ਅੱਜ ਅਸੀਂ ਇੱਕ ਉਪਰਾਲਾ ਸ਼ੁਰੂ ਕਰ ਰਹੇ ਹਾਂ। ਦੇਖੋ, ਅੱਜ ਕੱਲ੍ਹ ਦੀ ਜ਼ਿੰਦਗੀ 'ਚ, ਭੱਜ ਦੌੜ ਦੀ ਜ਼ਿੰਦਗੀ 'ਚ ਲੋਕਾਂ ਕੋਲ ਆਪਣੇ ਵਾਸਤੇ ਟਾਈਮ ਨਹੀਂ ਹੈ ਕਿ ਕੁਛ ਫਿਟਨੈਸ ਵਾਸਤੇ, ਹੈਲਥ ਵਾਸਤੇ, ਫਿਟਨੈਸ ਵਾਸਤੇ, ਜ਼ਿੰਦਗੀ ਠੀਕ ਨਿਕਲੇ, ਸਵਸਥ ਨਿਕਲੇ। ਭੱਜ ਦੌੜ ਕਰਕੇ ਨਾ, ਪੈਸੇ ਕਮਾਉਣ ਚੱਕਰ 'ਚ, ਘਰ ਪਾਲਣ 'ਚ, ਕਬੀਲਦਾਰੀ 'ਚ ਸਾਰਾ ਦਿਨ ਨਿਕਲ ਜਾਂਦਾ। ਕਿਸੇ ਕੋਲ ਕਲੱਬ ਜਾਣ ਵਾਸਤੇ ਟਾਈਮ ਨਹੀਂ ਹੈ, ਜਿੰਮ ਵਾਸਤੇ ਜਾਣ ਟਾਈਮ ਨਹੀਂ ਹੈ, ਔਰ ਜਿੰਮ ਵਾਲੀ ਚੀਜ਼ਾਂ ਕੋਸਟਲੀ ਹੁੰਦੀਆਂ। ਤੇ ਉਹ ਇਸ ਕਰਕੇ ਜਿਹੜੀ ਇਹ ਆਪਾਂ ਜਿਹੜਾ ਉਪਰਾਲਾ ਕੀਤਾ ਹੈ, ਜਿਹੜੇ ਅਸੀਂ ਇੰਨੇ ਸਾਲ ਤੋਂ ਕਰ ਰਹੇ ਹਾਂ, ਮੈਂ ਸਾਈਕਲਿੰਗ ਕਰਦਾ, ਇੰਟਰਨੈਸ਼ਨਲ ਸਾਈਕਲਿਸਟ ਹਾਂ, ਕਾਫੀ ਸਾਲ ਤੋਂ ਕਰ ਰਿਹਾ, 6 ਸਾਲ ਤੋਂ ਕਰ ਰਿਹਾ, 1 ਲੱਖ ਕਿਲੋਮੀਟਰ ਸਾਈਕਲ ਚਲਾ ਚੁੱਕਾ। ਤੇ ਅੱਗੇ ਲੋਕਾਂ ਨੂੰ ਇਹ ਮੋਟੀਵੇਟ ਕਰਾਂ ਕਿ ਸਾਈਕਲਿੰਗ ਇੱਦਾਂ ਚੀਜ਼ ਹੈ ਜਿਹੜੀ ਕਿਸੇ ਵੇਲੇ ਵੀ, ਕਿਸੇ ਜਗ੍ਹਾ ਤੇ, ਕਿਸੇ ਸਮੇਂ ਕਰ ਸਕਦੇ ਹੋ, ਔਰ ਸਭ ਤੋਂ ਸਸਤਾ ਜਰੀਆ ਐਕਸਰਸਾਈਜ਼, ਸਭ ਤੋਂ ਸਸਤਾ ਜਰੀਆ ਨਹੀਂ ਹੋ ਸਕਦਾ। ਤੇ ਉਸ ਚੱਕਰ 'ਚ ਅਸੀਂ ਸਾਡਾ ਕਲੱਬ ਚੱਲ ਰਿਹਾ ਲੁਧਿਆਣੇ 'ਚ, ਪੈਡਲਰ ਕਲੱਬ, ਦਾ ਪੈਡਲਰਸ, ਜਿਹੜਾ ਜਸਪ੍ਰੀਤ ਭੌਰਾ ਜੀ ਔਰ ਆਪਣੇ ਰਵਿੰਦਰ ਸਿੰਘ ਜੀ ਹੈਗੇ, ਉਹ ਮੇਨ ਆਰਗੇਨਾਈਜ਼ ਕਰਦੇ ਹਨ, ਸਾਰਾ ਦੇਖਦੇ। 4 ਸਾਲ ਤੋਂ ਸਾਡਾ ਚੱਲ ਰਿਹਾ ਕਲੱਬ। ਡਿਫਰੈਂਟ ਸਾਈਡਸ ਤੇ ਕਰਾਉਂਦੇ ਰਹਿੰਦੇ, ਸਾਈਕਲਿੰਗ ਕਰਾਉਂਦੇ ਰਹਿੰਦੇ, 25, 30 ਕਿਲੋਮੀਟਰ, 40 ਕਿਲੋਮੀਟਰ, 50 ਕਿਲੋਮੀਟਰ ਚਲਾਉਂਦੇ ਰਹਿੰਦੇ। ਹੁਣ ਅਸੀਂ ਜਿਹੜੇ ਹੈਗੇ ਕਿ ਇਹਨੂੰ ਹੋਰ ਅੱਗੇ ਵਧਾਇਆ ਜਾਵੇ, ਜਿਹੜੇ ਸਾਈਕਲਿਸਟ ਹੈਗੇ ਆ ਉਹਨੂੰ ਹੋਰ ਥੋੜ੍ਹਾ ਜਿਹਾ ਅੱਗੇ ਏਮ ਦਿੱਤਾ ਜਾਵੇ ਕਿ ਤੁਸੀਂ ਹੋਰ ਅੱਗੇ ਵਧੋ, ਤਾਂ ਕਿ ਫਿਟਨੈਸ ਵਾਲੇ ਹੋਰ ਪਾਸੇ ਜਾ ਜੋ ਜਿਹੜਾ 2-3 ਘੰਟੇ ਰੋਜ਼ ਚਲਾ ਸਕੋ, ਉਹ ਕਰੋ ਨਾ। ਡੇਲੀ ਸਾਈਕਲਿੰਗ ਕਰੋ ਤਾਂ ਤੁਹਾਡੀ ਸਟੈਮਿਨਾ ਵਧੇ, ਇੰਡੋਰੈਂਸ ਵਧੇ। ਇੰਡੋਰੈਂਸ ਵਧੇਗੀ ਤਾਂ ਆਪਣੇ ਆਟੋਮੈਟਿਕਲੀ ਬੋਡੀ ਦੀ ਹੈਲਥ ਫਿਟਨੈਸ ਵਧੇਗੀ, ਫਿਟਨੈਸ ਵਧੇਗੀ, ਬੜਾ ਠੀਕ ਰਹੇਗਾ। ਤੇ ਡੇਲੀ ਟਾਰਗੇਟ ਬਣਨਗੇ ਜਦੋਂ ਕਿ ਅਸੀਂ ਕਰਨਾ ਹੈ, ਤੇ ਡੇਲੀ ਬੰਦਾ ਅਚੀਵ ਕਰਨ ਵਾਸਤੇ ਉਹਨੂੰ ਡੇਲੀ ਪ੍ਰੈਕਟਿਸ ਵੀ ਕਰੇਗਾ, ਤੇ ਉਹਨਾਂ ਡੇਲੀ ਆਪਣੀ ਐਕਸਰਸਾਈਜ਼ ਹੁੰਦੀ ਰਹੇਗੀ। ਉਸ ਉਪਰਾਲੇ 'ਚ ਅਸੀਂ ਇੱਕ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ, ਜਿਹੜੀ ਸਾਡੀ ਸੀਰੀਜ਼ ਹੋਏਗੀ 50 ਕਿਲੋਮੀਟਰ, 100 ਕਿਲੋਮੀਟਰ, 150 ਕਿਲੋਮੀਟਰ, 200 ਕਿਲੋਮੀਟਰ ਦੀ ਚਾਰ ਰਾਈਡਾਂ ਹੋਣਗੀਆਂ। ਅਸੀਂ 18 ਫਰਵਰੀ ਤੋਂ ਸਟਾਰਟ ਕਰਨ ਜਾ ਰਹੇ ਹਾਂ ਇਹ ਸੀਰੀਜ਼, ਜਿਸ 'ਚ 50 ਕਿਲੋਮੀਟਰ ਚਲਾਉਣਾ ਪਏਗਾ ਰਾਈਡਰਸ ਨੂੰ, ਸਾਈਕਲਿਸਟ ਨੂੰ। 50 ਕਿਲੋਮੀਟਰ ਵਾਸਤੇ 7 ਘੰਟੇ ਮਿਲਣਗੇ ਔਰ ਲੇਜ਼ਰ ਰਾਈਡ ਹੋਏਗੀ, ਆਰਾਮ ਨਾਲ ਚਲਾਉਣਾ, ਕੋਈ ਭੱਜ ਦੌੜ ਨਹੀਂ ਹੈ, ਕੋਈ ਕੰਪੀਟੀਸ਼ਨ ਨਹੀਂ ਹੈ, ਪੂਰੀ ਕਰਨੀ 7 ਘੰਟੇ ਦੇ ਅੰਦਰ ਅੰਦਰ।
ਇਹ ਸਾਰਾ ਅਸੀਂ 4 ਸਾਲ ਤੋਂ ਸਾਈਕਲਿੰਗ ਦੀਆਂ ਵੱਖ-ਵੱਖ ਐਕਟੀਵਿਟੀਜ਼ ਕਰ ਰਹੇ ਸੀਗੇ ਤੇ ਹੁਣ ਇਹ ਜਿਹੜੀ ਸੀਰੀਜ਼ ਡਾਕਟਰ ਸਾਹਿਬ ਨੇ ਦੱਸੀ ਆ, ਇਹ ਅਸੀਂ ਸੀਰੀਜ਼ ਕਰਾਵਾਂਗੇ। ਜਿਹੜਾ ਇਹ ਚਾਰੋਂ ਰਾਈਡਸ ਇੱਕ ਸਾਲ ਦੇ ਵਿੱਚ ਕਰੂਗਾ, ਉਹਨੂੰ ਇੱਕ ਗਲੋਰੀਅਸ ਪੈਡਲਰ ਦਾ ਟਾਈਟਲ ਮਿਲੂਗਾ। ਹਰੇਕ ਇੱਕ ਰਾਈਡ ਦਾ ਇੰਡੀਵਿਜੂਅਲ ਮੈਡਲ ਤਾਂ ਹੋਊਗਾ ਹੀ ਹੋਊਗਾ, ਪਰ ਜਿਹੜਾ ਚਾਰੋਂ ਦੀ ਚਾਰੋਂ ਕਰਕੇ ਪੂਰੀ ਸੀਰੀਜ਼ ਕੰਪਲੀਟ ਕਰੂਗਾ, ਉਹਨੂੰ ਇੱਕ ਗਲੋਰੀਅਸ ਪੈਡਲਰ ਦਾ ਮੈਡਲ ਵੀ ਅਲੱਗ ਤੋਂ ਦਿੱਤਾ ਜਾਊਗਾ। ਔਰ ਇਹ ਸਾਰੀ ਜੋ ਹੈਗਾ ਅਸੀਂ ਡਿਜੀਟਲ ਪਲੇਟਫਾਰਮ ਤੇ ਲੈ ਆਏ ਹਾਂ। ਇੱਕ ਸਾਡੀ ਵੈਬਸਾਈਟ ਹੈ www.thepaddlers.com।
ਤੇ ਉਹਦੇ ਤੇ ਹਰ ਇੱਕ ਸਾਈਕਲਿਸਟ ਨੂੰ ਉਹਦਾ ਪਰਸਨਲ ਡੈਸ਼ਬੋਰਡ ਮਿਲੂਗਾ। ਸਾਡੀ ਮੈਂਬਰਸ਼ਿਪ ਇਸ ਟਾਈਮ ਓਪਨ ਆ, ਬਹੁਤ ਹੀ ਮਤਲਬ ਲਾਂਚਿੰਗ ਅਸੀਂ ਬੜੀ ਰੀਜ਼ਨੇਬਲ ਪ੍ਰਾਈਸ ਤੇ ਰੱਖੀ ਆ। ਤੇ ਸਾਡੀ ਵੈਬਸਾਈਟ ਤੇ ਤੁਸੀਂ ਜਾਓ, ਰਜਿਸਟਰ ਕਰੋ, ਸਾਈਨ ਅਪ ਕਰੋ, ਉੱਥੋਂ ਹੀ ਇਵੈਂਟਸ ਰਜਿਸਟਰ ਹੋਣਗੇ, ਉੱਥੇ ਹੀ ਰਿਜ਼ਲਟਸ ਹੋਣਗੇ। ਤੇ ਜਿਵੇਂ ਜਿਵੇਂ ਸਾਈਕਲਿਸਟ ਕਰੀ ਜਾਣਗੇ ਸਾਈਕਲਿੰਗ ਜਾਂ ਸਾਡੇ ਨਾਲ ਅਚੀਵਮੈਂਟਸ ਕਰਨਗੇ, ਉੱਥੇ ਉਹਨਾਂ ਦੇ ਲੈਵਲਸ ਅਪ ਹੁੰਦੇ ਜਾਣਗੇ। ਇਹ ਅਸੀਂ ਤਾਂ ਕਰ ਰਹੇ ਹਾਂ ਕਿ ਉਹਨਾਂ ਦਾ ਇੰਟਰਸਟ ਬਣਿਆ ਰਹੇ ਤੇ ਉਹ ਹੋਰ ਜ਼ਿਆਦਾ ਸਾਈਕਲਿੰਗ ਨੂੰ ਅਡਾਪਟ ਕਰਨ। 18 ਤਰੀਕ ਨੂੰ ਅਸੀਂ ਇੱਕ ਲੁਧਿਆਣੇ ਦੇ ਵਿੱਚ ਰਾਈਡ ਕਰਾ ਰਹੇ ਹਾਂ। ਜਿਵੇਂ ਲੁਧਿਆਣਾ ਸਾਈਕਲ ਮੈਨੂਫੈਕਚਰਿੰਗ ਤਾਂ ਵਰਲਡ ਵਾਈਡ ਜਾਣਿਆ ਜਾਂਦਾ, ਤਾਂ ਸਾਡਾ ਇਹ ਸੁਪਨਾ ਹੈਗਾ ਕਿ ਲੁਧਿਆਣਾ ਸਾਈਕਲਿੰਗ ਕਰਕੇ ਵੀ ਵਰਲਡ ਵਾਈਡ ਜਾਣਿਆ ਜਾਵੇ। ਔਰ ਪੈਰਲਲ 18 ਤਰੀਕ ਨੂੰ ਹੀ ਸਾਡੀ ਟੀਮ ਨੋਇਡਾ ਦੇ ਵਿੱਚ ਵੀ ਕਰਾ ਰਹੀ ਹੈ ਰਾਈਡ। ਔਰ ਆਉਣ ਵਾਲੇ ਇੱਕ ਸਾਲ ਦੇ ਵਿੱਚ ਇਹ ਸੀਰੀਜ਼ ਅਸੀਂ ਚਾਰੋਂ ਦੇ ਚਾਰੋਂ ਰਾਈਡਸ ਜਿਹੜੀਆਂ ਇੰਡੀਆ ਦੀਆਂ 50 ਸਿਟੀਜ਼ ਤੋਂ ਵੱਧ ਸਿਟੀਜ਼ ਦੇ ਵਿੱਚ ਅਸੀਂ ਇਹ 2024 ਦੇ ਵਿੱਚ ਕਰਵਾਵਾਂਗੇ। ਤੇ ਬਾਕੀ ਗੁਰਪ੍ਰੀਤ ਜੀ ਸਾਡਾ ਸਾਰਾ IT ਦਾ ਦੇਖ ਰਹੇ ਨੇ, ਇਹਨਾਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਵੈਬਸਾਈਟ ਆਪਣੀ ਜਿਹੜੀ ਹੈਗੀ ਆ ਉਹ ਦਿਖਾਉਣਗੇ।
ਦੀ ਪੈਡਲ ਵੱਲੋਂ ਜੀ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਕਿ ਲੌਂਗ ਡਿਸਟੈਂਸ ਰਾਈਡਸ ਦੇ ਜਿਹੜੇ ਚਾਹਵਾਨ ਨੇ, ਉਹਨਾਂ ਲਈ ਇੱਕ ਛੋਟਾ ਪੈਕੇਜ ਤਿਆਰ ਕੀਤਾ ਗਿਆ, ਜਿਹਦੇ ਵਿੱਚ ਆਪਾਂ ਜਿਹੜੇ ਸਾਈਕਲਿੰਗ ਲਵਰਸ ਨੇ, ਉਹਨਾਂ ਨੂੰ ਐਂਟਰੀ ਲਈ ਇੱਕ ਬਹੁਤ ਵਧੀਆ ਆਪਸ਼ਨ ਦਿੱਤੀ ਗਈ ਹੈ ਇਹਦੇ ਵਿੱਚ। ਤੇ ਦੀ ਪੈਡਲਰ ਦੀ ਸਾਰੀ ਟੀਮ ਨੂੰ ਮੈਂ ਕੰਗ੍ਰੈਟਸ ਕਹੂੰਗਾ ਕਿ ਉਹਨਾਂ ਨੇ ਇੱਕ ਵਧੀਆ ਡਿਜ਼ਾਈਨ ਕੀਤੀ ਚੀਜ਼, ਜਿਹਦੇ ਵਿੱਚ ਐਂਟਰੀ ਕਰਨੀ ਜਿਹੜੇ ਸਾਈਕਲਿੰਗ ਵਾਲੇ ਆ, ਉਹਨਾਂ ਨੂੰ ਡਿਜ਼ਾਈਨਡ ਐਂਟਰੀ ਮਿਲ ਜਾਏਗੀ। ਅਦਰਵਾਈਜ਼ 15-20 ਕਿਲੋਮੀਟਰ ਰਾਈਡ ਕਰਦੇ ਨੇਗੇ, ਤਾਂ 50 ਕਿਲੋਮੀਟਰ, 100 ਕਿਲੋਮੀਟਰ, 150 ਐਂਡ 200 ਕਿਲੋਮੀਟਰ ਦਾ ਜਿਹੜਾ ਉਹਨਾਂ ਨੂੰ ਡੈਸ਼ਬੋਰਡ ਦਿੱਤਾ ਗਿਆ ਵਾ, that will be very good for them. ਇੱਕ ਸਿੰਪਲ ਅਸੀਂ ਸਾਈਟ ਲਾਂਚ ਕੀਤੀ ਹੈ, ਜਿਹਦੇ ਵਿੱਚ ਅਸੀਂ ਜਿਹੜਾ ਵੀ ਰਾਈਡਰ ਇੱਥੇ ਸਾਈਨ ਅਪ ਕਰਦਾ, ਉਹਦੀ ਸਾਰੀ ਇਨਫੋਰਮੇਸ਼ਨ, ਉਹਦਾ ਪ੍ਰੋਫਾਈਲ, ਉਹਦੀਆਂ ਰਾਈਡਸ ਦਾ ਰਿਕਾਰਡ ਰਹੂਗਾ, ਸਾਰਾ ਕੁਝ। ਇੱਕ ਸੋਸ਼ਲ ਪ੍ਰੋਫਾਈਲ ਦੀ ਤਰ੍ਹਾਂ ਉਹ ਆਪਣਾ ਹਰ ਚੀਜ਼ ਜੋ ਵੀ ਉਹ ਅਚੀਵ ਕਰੇਗਾ ਦੀ ਪੈਡਲਸ ਦੇ ਨਾਲ ਐਸੋਸੀਏਟ ਹੋ ਕੇ, ਤੇ ਉਹਨੂੰ ਇਸ ਡਿਜੀਟਲ ਪਲੇਟਫਾਰਮ ਤੇ he can save all the things. ਉਹ 2024 ਚ ਕੀ ਕਰ ਰਿਹਾ, 2025 ਚ ਕੀ ਕਰ ਰਿਹਾ, 2026 ਚ ਕੀ ਕਰ ਰਿਹਾ, everything will be there. ਉਹ ਹਰ ਰਿਕਾਰਡ ਉਹਦਾ ਇੱਥੇ ਬਣ ਜਾਏਗਾ, ਜਿਹੜਾ ਵੀ ਉੱਥੇ ਡਿਜ਼ਾਈਨ ਹੋਇਆ thepeddlers.com ਤੇ।
ਢੀਂਗਰਾ ਸਾਹਿਬ, ਤੁਸੀਂ ਇੰਨੇ ਲੰਬੇ ਸਮੇਂ ਤੋਂ ਇਸ ਚੀਜ਼ ਨਾਲ ਜੁੜੇ ਹੋ, ਦੇਸ਼ ਦਾ ਨਾਮ ਵੀ ਰੋਸ਼ਨ ਕੀਤਾ ਹੈ, ਕਈ ਗਿਨੀਜ਼ ਬੁੱਕ ਰਿਕਾਰਡ 'ਚ ਤੁਹਾਡੇ ਨਾਮ ਵੀ ਦਰਜ ਹੈਗੇ ਨੇ। ਕਿੱਦਾਂ ਲੱਗਦਾ ਕਿ ਯੂਥ ਲੁਧਿਆਣਾ ਵੈਸੇ ਹੀ ਉਹ ਚਾਈਨਾ ਤੋਂ ਬਾਅਦ ਜਿਹੜਾ ਨੰਬਰ 2 ਤੇ ਹਿੰਦੁਸਤਾਨ ਆਉਂਦਾ ਹੈਗਾ ਹੈ ਨਾ ਸਾਈਕਲ ਇੰਡਸਟਰੀ ਨੂੰ ਲੈ ਕੇ, ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ, ਕਿਸ ਤਰ੍ਹਾਂ ਨੂੰ ਕੰਟੀਨਿਊ ਰੱਖਣਾ ਤੇ ਤੁਹਾਡੀ ਗਾਈਡੈਂਸ ਕੰਮ ਆਏਗੀ ਔਰ ਜਸਪ੍ਰੀਤ ਦੇ ਜਿਹੜੇ ਐਕਟੀਵਿਟੀਜ਼ ਹੈ, ਪੂਰੀ ਟੀਮ ਵੀ ਕਿੱਦਾਂ ਕੰਮ ਕਰੋਗੇ ਔਰ ਇਹ ਇੰਨਾ ਹੀ ਰਹੇਗਾ 50, 100, 150, ਇਸ ਤੋਂ ਉੱਪਰ ਵੀ ਜਾਏਗਾ? ਇੱਕ ਸਾਲ ਤੱਕ ਕੰਟੀਨਿਊ ਇੱਦਾਂ ਸੀਰੀਜ਼ ਵਿੱਚ ਹੀ ਕੰਮ ਕਰੋਗੇ ਤੁਸੀਂ?
ਨਹੀਂ, ਦੇਖੋ, ਸਾਈਕਲਿੰਗ ਇੱਦਾਂ ਦੀ ਚੀਜ਼ ਹੈ। ਸਾਈਕਲਿੰਗ ਤਾਂ ਇੰਡੀਆ 'ਚ ਸਭ ਤੋਂ ਪਹਿਲਾਂ ਆਪਾਂ ਜਦੋਂ ਹੁੰਦੇ ਸੀਗੇ, 50 ਸਾਲ ਪਿੱਛੇ ਜਾਈਏ, ਸਾਈਕਲਿੰਗ ਸਭ ਤੋਂ ਜ਼ਿਆਦਾ ਇੰਡੀਆ 'ਚ ਹੀ ਹੁੰਦੀ ਸੀ ਉਦੋਂ। ਤੇ ਲੋਕਾਂ ਨੇ ਇੰਡੀਆ ਦੀ ਸਾਈਕਲਿੰਗ ਨੂੰ ਅਡੋਪਟ ਕਰਕੇ ਇੰਨੇ ਅੱਗੇ ਵੱਧ ਚੁੱਕੇ ਆ, ਆਪਾਂ ਪਿੱਛੇ ਹੋ ਗਏ।
ਯੂਰਪ ਜਾਓ ਤੇ ਯੂਰਪ 'ਚ ਸਾਰੇ ਬੰਦੇ ਸਾਈਕਲ ਚਲਾਉਂਦੇ ਆ। ਆਪਾਂ ਸ਼ਰਮ ਮਹਿਸੂਸ ਕਰਦੇ ਕਿ ਸਾਈਕਲ ਤੇ ਆ ਗਏ ਸੀ ਗੱਡੀ ਛੱਡ ਕੇ। ਸਾਈਕਲ 'ਚ ਸ਼ਰਮ ਆਉਣ ਲੱਗੀ ਲੋਕਾਂ ਨੂੰ, ਸਾਈਕਲ ਚਲਾਉਣਾ ਬੰਦ ਕਰਤਾ ਲੋਕਾਂ ਨੇ। ਜਿਹੜੀ ਨੋਰਮਲ ਰੂਟੀਨ ਸੀਗਾ, ਜਿਹੜੇ ਹੁਣ ਵੀ ਮੇਰੇ ਕੋਲ ਕਈ ਬੰਦੇ ਇੱਦਾਂ ਕੰਮ ਕਰਦੇ ਜਿਹੜੇ 70 75 ਸਾਲ ਸਾਈਕਲ ਚਲਾਉਂਦੇ ਆ, ਜਿਹੜੇ ਫਿੱਟ ਪਏ ਬਿਲਕੁਲ, ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਆਪਾਂ ਉਹ ਚੀਜ਼ ਨੂੰ ਛੱਡਤਾ ਕਿ ਜਿਹੜੀ ਸਭ ਤੋਂ ਵਧੀਆ ਚੀਜ਼ ਸੀ ਹੈਲਥ ਵਾਸਤੇ, ਉਹਨੂੰ ਛੱਡ ਚੁੱਕੇ ਆਪਾਂ। ਇਹ ਦੁਬਾਰਾ ਮੈਂ ਸਾਰਿਆਂ ਨੂੰ ਮੋਟੀਵੇਟ ਕਰਨਾ ਚਾਹੁੰਦਾ ਕਿ ਸਾਰੇ ਦੁਬਾਰਾ ਸਾਈਕਲਿੰਗ ਸ਼ੁਰੂ ਕਰੋ। ਸਾਈਕਲਿੰਗ ਐਕਸਰਸਾਈਜ਼ ਵਾਸਤੇ ਵੀ ਜ਼ਰੂਰੀ ਨਹੀਂ ਕਿ ਸਾਈਕਲ ਬੈਠੇ ਤੁਸੀਂ ਇਹ ਕਿ ਤੁਹਾਨੂੰ ਸ਼ਰਮ ਮਹਿਸੂਸ ਹੁੰਦੀ ਹੈ ਸਾਈਕਲ ਦੇ। ਤੁਸੀਂ ਸਾਈਕਲ 3 ਲੱਖ, 5 ਲੱਖ ਦਾ ਸਾਈਕਲ ਲੈ ਲਓ, 3 ਲੱਖ ਦਾ ਸਾਈਕਲ ਲੈ ਲਓ, ਗੱਡੀ ਤੋਂ ਮਹਿੰਗੇ ਸਾਈਕਲ ਹੈ, ਠੀਕ ਹੈ। ਤੁਹਾਨੂੰ ਜੇ ਜ਼ਿਆਦਾ ਸਟੇਟਸ ਸ਼ੋਅ ਕਰਨਾ, ਮੈਂ ਮਹਿੰਗਾ ਸਾਈਕਲ ਚਲਾਉਣਾ ਤਾਂ ਉਹ ਸ਼ੋਅ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਇਹ ਜੋ ਕੋਈ ਵੀ ਉਹ ਨਹੀਂ ਹੈਗੀ ਕਿ ਸਾਨੂੰ ਸਾਈਕਲ 'ਤੇ ਆ ਗਏ ਸੀ, ਹੈ ਨਾ। ਮਹਿੰਗੇ ਸਾਈਕਲ ਚਲਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ, ਪਰ ਸਾਈਕਲਿੰਗ ਕਰਨੀ ਜ਼ਰੂਰੀ ਹੈ। ਸਾਈਕਲਿੰਗ ਆਪਣੇ ਹੈਲਥ ਵਾਸਤੇ ਬਹੁਤ ਵਧੀਆ ਹੈ। ਮੈਂ ਕਹਿੰਦਾ ਇਹ ਜਿਹੜੇ ਹੁਣ 50 ਕਿਲੋਮੀਟਰ ਸੀਰੀਜ਼ ਹੈਗੀ, 100, 150, 200 ਹੈ, ਇਸ ਤੋਂ ਅੱਗੇ ਵੀ ਕਈ ਰਾਈਡਸ ਆਉਂਦੀਆਂ, ਲੰਬੀ ਲੌਂਗ ਡਿਸਟੈਂਸ ਰਾਈਡ ਆਉਂਦੀ, 5-5 ਦਿਨ ਦੀ, 4-4 ਦਿਨ ਦੀ। ਤੁਸੀਂ ਆਪਣਾ, ਮੈਂ ਹੁਣ ਕਸ਼ਮੀਰ ਤੋਂ ਕੰਨਿਆ ਕੁਮਾਰੀ ਕੀਤੀ 13 ਦਿਨ, ਤੁਸੀਂ ਆਪਣੇ ਇਸ ਕੋ ਵੀ ਏਮ ਕਰ ਸਕਦੇ ਜੀ। ਦਿੱਲੀ ਤੋਂ ਬੰਬੇ ਜਾਣਾ, ਦਿੱਲੀ ਤੋਂ ਗੋਆ ਜਾਣਾ, ਦਿੱਲੀ ਤੋਂ ਤੁਸੀਂ ਕਲਕੱਤਾ ਜਾਣਾ, ਕਿਤੇ ਜਾ ਸਕਦੇ ਹੋ, ਹੈ ਨਾ। 200, 300, 400 ਕਿਲੋਮੀਟਰ, 600 ਕਿਲੋਮੀਟਰ, 1000 ਕਿਲੋਮੀਟਰ ਰਾਈਡਸ ਆਉਂਦੀਆਂ, ਹੈ ਨਾ। ਦਿੱਲੀ ਤੋਂ ਤੁਸੀਂ ਵਾਹਗਾ ਬਾਰਡਰ ਜਾ ਸਕਦੇ ਹੋ, ਵਾਹਗਾ ਦਿੱਲੀ ਵਾਪਸ ਜਾ ਸਕਦੇ ਹੋ। ਇੱਦਾਂ ਦੀ ਕਈ ਰਾਈਡਸ ਆਉਂਦੀਆਂ, ਕਈ ਕਲੱਬ ਹੈਗੇ ਜਿਹੜੇ ਆਰਗੇਨਾਈਜ਼ ਕਰਾਉਂਦੇ ਆ, ਹੈ ਨਾ। ਹੋਟਲਸ ਕਲੱਬ ਹੈ, ਕਈ ਹੋਰ ਤਰ੍ਹਾਂ ਦੇ ਕਲੱਬ ਹੈਗੇ ਜਿਹੜੇ ਇੱਦਾਂ ਦੀ ਰਾਈਡਸ, ਲੰਬੀ ਰਾਈਡਸ ਕਰਾਉਂਦੇ ਆ। ਜੇ ਤੁਸੀਂ ਇਹ ਚੀਜ਼ ਕਰ ਲਓਗੇ ਤਾਂ ਆਟੋਮੈਟਿਕਲੀ ਤੁਸੀਂ ਆਪਣੇ ਮੋਟੀਵੇਟ ਹੋਗੇ ਕਿ ਅਸੀਂ ਲੰਬੀ ਰਾਈਡ ਵੀ ਕਰੀਏ। ਲੰਬੀ ਰਾਈਡ ਕਰ ਲਓਗੇ ਤਾਂ ਆਪਣੀ ਤੁਹਾਡੀ ਫਿਟਨੈਸ ਆਪਣੀ ਵਧੇਗਾ, ਤੁਸੀਂ ਆਪੇ ਆਈਕਨ ਬਣੋਗੇ, ਇੰਡੋਰੈਂਸ ਆਈਕਨ ਬਣੋਗੇ। ਮੇਰਾ 1 ਲੱਖ ਕਿਲੋਮੀਟਰ ਹੋ ਚੁੱਕਾ ਸਾਰੇ ਹਾਈਵੇਜ਼ ਉੱਪਰ, ਇੰਡੀਆ ਦੇ ਜਿੰਨੇ ਹਾਈਵੇਜ਼ ਹੈਗੇ ਆ ਐਕਸੈਪਟ ਨਾਰਥ ਈਸਟ, ਸਾਰੇ ਮੈਂ ਦੇਖ ਚੁੱਕਾ ਔਨ the cycle, bicycle. Delhi ਤੋਂ ਬੰਬੇ ਕਰ ਚੁੱਕਾ, ਦਿੱਲੀ ਤੋਂ ਮੈਂ ਕੋਲਕਾਤਾ ਕਰ ਚੁੱਕਾ, ਕਸ਼ਮੀਰ ਕੰਨਿਆ ਕੁਮਾਰੀ ਚੁੱਕਾ, ਬਾਕੀ ਮੈਂ ਹੋਰ ਕਈ ਇਵੈਂਟ ਕਰ ਚੁੱਕਾ ਸਾਰੇ ਇੰਡੀਆ ਆਲ ਓਵਰ। ਇੱਕ ਮੈਂ ਕਹਿੰਦਾ ਕਿ ਜਿੰਨੇ ਜਿੰਨੇ ਵੀ ਸਾਈਕਲਿਸਟ ਹੈਗੇ, ਚਾਹੇ ਉਹ 10 ਕਿਲੋਮੀਟਰ ਚਲਾਉਂਦੇ, ਚਾਹੇ 20 ਚਲਾਉਂਦੇ, ਚਾਹੇ 25 ਚਲਾਉਂਦੇ, ਬੱਚੇ ਹੋਣ ਚਾਹੇ ਵੱਡੇ ਹੋਣ, ਕੋਈ ਵੀ, 18 ਤਰੀਕ ਨੂੰ ਇੱਕ ਵਾਰੀ ਜ਼ਰੂਰ ਪਹੁੰਚਣ, ਜਦੋਂ ਸਟਾਰਟ ਦੇਖਣ। ਜੇ ਉਹਨੂੰ ਲੱਗੇਗਾ ਕਿ ਹਾਂ ਅਸੀਂ ਕਰ ਸਕਦੇ ਹਾਂ, 50 ਕਿਲੋਮੀਟਰ ਸਟਾਰਟ ਕਰ ਸਕਦੇ ਹਾਂ, ਜਾਂ ਜਿਹੜੇ ਕਰਦੇ ਰੂਟੀਨ ਤੇ 50 ਕਿਲੋਮੀਟਰ ਸਟਾਰਟ ਕਰਨ ਇੱਕ ਵਾਰੀ। ਜੇ ਤੁਹਾਨੂੰ ਲੱਗੇਗਾ ਹਾਂ ਠੀਕ ਹੈ, ਤਾਂ ਅੱਗੇ ਕੈਰੀ ਕਰਨਗੇ ਆਪਣੇ ਆਟੋਮੈਟਿਕ। 50 ਕਿਲੋਮੀਟਰ ਅਚੀਵ ਹੋ ਜਾਏਗੀ, ਬੰਦਾ ਆਪਣੇ ਆਪ ਹੀ ਏਮ ਬੰਦਾ ਕਿ ਮੈਂ ਹੁਣ 100 ਵੀ ਕਰ ਸਕਦਾ, 50 ਹੋ ਗਏ ਤਾਂ 100 ਵੀ ਹੋ ਸਕਦਾ। 50 ਦਾ ਟਾਰਗੇਟ ਜਦ ਟੱਪਣਾ ਸਭ ਤੋਂ ਔਖਾ ਹੁੰਦਾ। ਜਦੋਂ ਬੰਦਾ ਸਟਾਰਟ ਕਰਦਾ, 10 ਕਿਲੋਮੀਟਰ ਟੱਪਣਾ ਔਖਾ ਹੁੰਦਾ। ਜਦੋਂ ਮੈਂ ਸਟਾਰਟ ਕੀਤੀ ਸੀ, ਮੈਂ 10 ਕਿਲੋਮੀਟਰ ਰੋਜ਼ ਚਲਾਉਂਦਾ ਸੀਗਾ। ਉਸ ਤੋਂ ਬਾਅਦ ਮੇਰੇ ਹੌਲੀ ਹੌਲੀ 15 20 ਕਿਲੋਮੀਟਰ 'ਤੇ ਆਇਆ, 25 'ਤੇ ਆਇਆ, 30 'ਤੇ ਆਇਆ, 30 35 ਜੇ ਕ੍ਰੋਸ ਕਰਕੇ ਇੱਕ ਵਾਰੀ ਫਿਰ ਸੰਡੇ ਸੰਡੇ 50 ਕਰਨੀ ਸ਼ੁਰੂ ਕੀਤੀ। ਜਦੋਂ 50 ਕ੍ਰੋਸ ਕਰ ਗਿਆ, ਫਿਰ 50 ਵੀ ਕ੍ਰੋਸ ਹੋ ਗਈ, 50 ਵੀ ਹੋ ਜਾਂਦੀ ਹੈ ਆਰਾਮ ਨਾਲ, ਕੋਈ ਗੱਲ ਨਹੀਂ, ਆਪਾਂ ਅੱਗੇ ਹੋਰ ਵਧਦੇ ਹਾਂ। ਫਿਰ 75 'ਤੇ ਆਇਆ, 75 ਮੈਂ 100 'ਤੇ ਪਹੁੰਚਿਆ। ਜਦੋਂ ਇੱਕ ਵਾਰੀ ਮੈਂ 100 ਕਿਲੋਮੀਟਰ ਕੀਤੀ, ਫਿਰ ਮੈਂ ਇੱਕ ਵਾਰੀ ਚੰਡੀਗੜ੍ਹ ਚਲਾ ਗਿਆ, ਉੱਥੋਂ ਦੀ ਮੈਂ ਵਾਪਸ ਆਇਆ ਅਗਲੇ ਸੇਮ ਨਾ ਨੈਕਸਟ ਡੇ।
ਸਰ, ਜਿੱਦਾਂ ਜਿੱਦਾਂ ਸਮਾਂ ਬੀਤਦਾ ਜਾ ਰਿਹਾ, ਲੋਕੀ ਵਹਿਮ ਕਰਨ ਲੱਗੇ ਨੇ ਗੋਡੇ ਘਸ ਜਾਂਦੇ ਨੇ, ਗੋਡੇ ਘਸ ਜਾਂਦੇ ਨੇ। ਕੀ ਗੋਡੇ ਘਸਦੇ ਨੇ ਸਾਈਕਲ ਚਲਾਉਂਦੇ ਨੇ?
ਦੇਖੋ, ਕੋਈ ਵੀ ਐਕਸਰਸਾਈਜ਼, ਚਾਹੇ ਜਿਮ ਦੀ ਐਕਸਰਸਾਈਜ਼ ਕਰੋ, ਕੋਈ ਵੀ ਐਕਸਰਸਾਈਜ਼ ਹੈ, ਜੇ ਤੁਸੀਂ ਓਵਰ ਦਾ ਲਿਮਿਟ ਕਰੋਗੇ, ਆਪਣੀ ਲਿਮਿਟ ਤੋਂ ਬਾਹਰ ਜਾਓਗੇ ਤੇ ਗੋਡੇ ਵੀ ਖਰਾਬ ਹੋਣੇ, ਕਮਰ ਵੀ ਖਰਾਬ ਹੋਣੀ ਹੈ। ਔਰ ਤੁਸੀਂ ਵੇਟ ਲਿਫਟਿੰਗ ਕਰੋਗੇ, ਕਮਰ ਜਾਊਗੀ ਜਾਊਗੀ। ਜ਼ਿਆਦਾ ਵੇਟ ਚੁੱਕ ਕੇ, ਜ਼ਿਆਦਾ ਵੇਟ ਲਿਫਟਿੰਗ ਕਰੋ, ਲਿਮਿਟ ਤੋਂ ਬਾਹਰ ਜਾਓਗੇ ਤਾਂ ਇੱਦਾਂ ਹੀ ਸਾਈਕਲ 'ਤੇ ਤੇਜ਼ ਭਜਾਓਗੇ ਜਾਂ ਤੇਜ਼ ਰਨਿੰਗ ਕਰੋਗੇ ਤਾਂ ਗੋਡੇ ਖਰਾਬ ਹੋਣੇ ਹੀ ਹੋਣੇ। ਤੁਸੀਂ ਆਪਣੀ ਲਿਮਿਟ 'ਚ ਕਰੋ ਜੋ ਕਰਨਾ, ਆਪਣੀ ਤੁਹਾਡੀ ਜਿੰਨੀ ਸਟਰੈਂਥ ਹੈਗੀ ਹੈ। ਜੇ ਤੁਸੀਂ ਕਰਨੀ ਹੈ ਤੇਜ਼ ਚਲਾਉਣਾ, ਪਹਿਲਾਂ ਆਪਣਾ ਨੂੰ ਮੇਨਟੇਨ ਕਰੋ, ਆਪਣਾ ਸਟੈਮਿਨਾ ਵਧਾਓ, ਸਟਰੈਂਥ ਵਧਾਓ, ਸਟਰੈਂਥ ਟ੍ਰੇਨਿੰਗ ਕਰੋ ਪ੍ਰੋਪਰ ਪ੍ਰੋਪਰ, ਜਿਹੜਾ ਹੈਗਾ ਪੂਰਾ ਸਟਾਈਲ ਲੈ ਕੇ ਆਪਣਾ ਜਿਹੜਾ ਹੈਗਾ ਰੂਟੀਨ ਬਣਾ ਕੇ ਕਿੱਦਾਂ ਮੈਂ ਇੰਪਰੂਵ ਕਰਨਾ ਆਪਣੇ ਆਪ ਨੂੰ, ਸਟੈਮਿਨਾ ਵਧਾਉਣਾ। ਜੇ ਸਟੈਮਿਨਾ ਤੁਹਾਡਾ ਵੱਧ ਜਾਏਗਾ, ਤੁਸੀਂ ਆਪਣੇ ਆਪ ਹੀ ਆਟੋਮੈਟਿਕ ਜ਼ਿਆਦਾ ਕਰ ਸਕੋਗੇ ਐਕਸਰਸਾਈਜ਼। ਆਪਾਂ ਕੀ ਕਰਨਾ, ਆਪਾਂ ਸੁੱਤੇ ਉੱਠ ਕੇ ਚੱਲਦੇ ਜਾਂਦੇ ਕਿ ਹਾਂ, ਮੈਂ ਚਲਾ ਕੇ ਆਉਣਾ 100 ਕਿਲੋਮੀਟਰ ਸਾਈਕਲ। ਜਦੋਂ ਤੱਕ ਗੋਡੇ ਖਰਾਬ ਹੋਣਗੇ ਹੋਣਗੇ, ਟ੍ਰੇਨਿੰਗ ਪ੍ਰੋਪਰ ਕੀਤੀ ਨਹੀਂ ਹੁੰਦੀ ਤੇ ਗੋਡੇ ਖਰਾਬ ਹੋਣੇ ਹੀ ਹੋਣੇ ਜਾਂ ਕਮਰ ਖਰਾਬ ਹੋਣੀ ਹੋਣੀ ਹੈ। ਪ੍ਰੋਪਰ ਟ੍ਰੇਨਿੰਗ ਨਾਲ ਇੰਪਰੂਵ ਕਰਨਾ, ਆਪਣੀ ਸਟਰੈਂਥ ਇੰਪਰੂਵ ਕਰੋ, ਸਟੈਮਿਨਾ ਇੰਪਰੂਵ ਕਰੋ, ਫਿਰ ਤੁਸੀਂ ਜੋ ਮਰਜ਼ੀ ਚਲਾਈ ਜਾਓ, ਗੋਡੇ ਵੀ ਖਰਾਬ ਨਹੀਂ ਹੋਣੇ, ਕਮਰ ਵੀ ਖਰਾਬ ਨਹੀਂ ਹੋਣੇ। ਮੇਰੇ ਤਾਂ ਅਜੇ ਤੱਕ ਨਹੀਂ ਕਿਸੇ, ਮੈਂ 1 ਲੱਖ ਮੋਟਰਸਾਈਕਲ ਚਲਾ ਚੁੱਕਾ।
सी, इसमें अब तभी इसको एंड्योरेंस राइड बोलते हैं, because जैसे हम बोलते हैं, Rome is not built in a day, right? So endurance means धीरे धीरे ग्रेजुअली बिल्ट होती है, एक दिन में नहीं बिल्ट होगी। तभी ये सीरीज ऐसे रखी गई है 25, 50, 100, 150, 200, ताकि उसको अपग्रेड करते रहो। सीधा 200 से तो अगर आप करोगे, आपकी बॉडी अलाउ नहीं कर रही, तो it will go waste, right? तो start with the shortest distance। उसमें कोई शर्म नहीं है कि तुम शॉर्ट डिस्टेंस कर रहे हो। हर बिगिनर ऐसे ही शुरू करता है, 10, 15, 20, 30, 50। तो ग्रेजुअली इंक्रीज करो, एंड्योरेंस बिल्ड करो, तब कोई हेल्थ इश्यूज नहीं आते।
ਔਰ ਐਂਡਿਓਰੈਂਸ ਦਾ ਮੈਂ ਇੱਕ ਬੈਨੀਫਿਟ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੂੰਗਾ। ਮੈਂ ਵੀ ਜਦੋਂ ਸਾਈਕਲਿੰਗ ਸ਼ੁਰੂ ਕੀਤੀ ਸੀ, ਫਸਟ 50 ਕੀਤੀ, ਫਿਰ ਮਾਈਂਡ 'ਚ ਆਟੋਮੈਟਿਕਲੀ ਟਾਰਗੇਟ ਆ ਗਿਆ ਕਿ ਮੈਂ 100 ਕਰਾਂ। 100 ਤੋਂ ਬਾਅਦ 150 ਦਾ ਟਾਰਗੇਟ ਆ ਗਿਆ। ਉਹੀ ਆਪਣੀ ਜਰਨੀ ਨੂੰ ਲੈ ਕੇ ਐਕਸਪੀਰੀਅੰਸ ਤੋਂ ਹੀ ਇਹ ਸੀਰੀਜ਼ ਡਿਜ਼ਾਈਨ ਕੀਤੀ ਆ। ਅਸੀਂ ਇਹਨਾਂ ਨੂੰ ਇੱਕ ਇਵੈਂਟਸ ਦੀ ਫਾਰਮ ਦੇਤੀ ਤਾਂ ਕਿ ਲੋਕ ਆਪਣੇ ਟਾਰਗੇਟਸ ਵੀ ਅਚੀਵ ਕਰਨ ਔਰ ਉਹਦਾ ਉਹਨਾਂ ਨੂੰ ਅਵਾਰਡ ਵੀ ਮਿਲੇ ਮੈਡਲ ਦੀ ਸ਼ੇਪ ਦੇ ਵਿੱਚ। ਔਰ ਐਂਡਿਓਰੈਂਸ ਦੇ ਨਾਲ ਤੁਹਾਡਾ ਮਾਈਂਡ ਇੰਨਾ ਸਟਰੋਂਗ ਹੁੰਦਾ, ਤੁਸੀਂ ਹਾਰਡ ਤੋਂ ਹਾਰਡ ਸਿਚੁਏਸ਼ਨਸ ਨਾਲ ਆਪਣੀ ਜਨਰਲ ਲਾਈਫ 'ਚ ਵੀ ਤੁਸੀਂ ਲੜਨ ਲਈ ਬਹੁਤ ਸਟਰੋਂਗ ਹੋ ਜਾਂਦੇ ਹੋ। ਤੇ ਇਹ ਤੁਹਾਡੇ ਪ੍ਰੋਫੈਸ਼ਨਲ ਲਾਈਫ, ਤੁਹਾਡੇ ਪਰਸਨਲ ਲਾਈਫ 'ਚ ਵੀ ਤੁਸੀਂ ਅਗਰ ਲੌਂਗ ਡਿਸਟੈਂਸ ਸਾਈਕਲਿੰਗ ਕਰਦੇ ਹੋ ਤੇ ਆਪਣੇ ਗੋਲਸ ਅਚੀਵ ਕਰਦੇ ਹੋ, ਤਾਂ ਜਨਰਲ ਲਾਈਫ 'ਚ ਵੀ ਤੁਹਾਨੂੰ ਇਹ ਬਹੁਤ ਮਦਦ ਕਰੇਗੀ।
ਅਪੀਲ ਵੀ ਨਾਲ ਹੀ ਕਰ ਦਿਓ, ਕਿਹੜੀ ਜਗ੍ਹਾ ਤੇ, ਕਿੰਨੇ ਵਜੇ, ਕਿੰਨਾ ਟਾਈਮ ਹੈ, ਕਿੱਥੇ ਹੋਏਗਾ 18 ਤਰੀਕ?
ਕੋਈ ਵੀ ਦੇਖੋ
ਹਾਂਜੀ, 18 ਤਰੀਕ ਨੂੰ ਸਵੇਰੇ 6 ਵਜੇ ਫਸਟ ਰਾਈਡ ਜਿਹੜੀ ਹੈਗੀ ਆ, ਉਹ ਘੁਮਾਰ ਮੰਡੀ ਪ੍ਰਭੂ ਬਾਈਕਸ ਤੋਂ ਸ਼ੁਰੂ ਹੋਊਗੀ ਔਰ ਰੂਟ ਉਹਦਾ ਹੰਬੜਾ ਰੋਡ ਦਾ ਬਣਾਇਆ ਹੋਇਆ। ਰੂਟ ਸਾਰਾ ਡਿਟੇਲਸ ਜਿਹੜੀ ਹੈਗੀ ਆ, ਸਾਡੀ ਵੈਬਸਾਈਟ ਤੇ ਉੱਤੇ ਪਈ ਆ। ਉੱਥੇ ਤੁਸੀਂ ਜਾ ਕੇ ਸਾਈਨ ਅਪ ਕਰ ਸਕਦੇ ਹੋ, ਆਪਣੀ ਮੈਂਬਰਸ਼ਿਪ ਲੈ ਸਕਦੇ ਹੋ, ਫਿਰ ਇਵੈਂਟ ਰਜਿਸਟਰ ਕਰ ਸਕਦੇ ਹੋ। ਤੇ ਇੱਥੋਂ 16 ਤਰੀਕ ਨੂੰ ਰਾਤ ਨੂੰ 12 ਵਜੇ ਰਜਿਸਟ੍ਰੇਸ਼ਨ ਜਿਹੜੀ ਕਲੋਜ਼ ਹੋ ਜਾਏਗੀ ਤੇ ਉਸ ਤੋਂ ਪਹਿਲਾਂ ਪਹਿਲਾਂ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਜ਼ਰੂਰ ਰਜਿਸਟਰ ਕਰੋ ਔਰ ਆਪਣੀ ਲਾਈਫ ਨੂੰ ਇੱਕ ਪੋਜ਼ਿਟਿਵ ਚੇਂਜ ਦਿਓ ਆਪਣੀ ਸਾਈਕਲਿੰਗ ਅਡਾਪਟ ਕਰਕੇ।
ਇੰਡੋਰੈਂਸ ਐਕਸਰਸਾਈਜ਼, ਜਿਹੜੀ ਵੀ ਐਕਸਰਸਾਈਜ਼, ਚਾਹੇ ਸਾਈਕਲਿੰਗ ਹੋਵੇ ਚਾਹੇ ਰਨਿੰਗ ਹੋਵੇ, ਉਹਨਾਂ ਤੁਹਾਡੀ ਬੋਡੀ ਦੇ ਜਿਹੜੇ ਚੇਂਜਸ ਕੀ ਕੀ ਆਉਂਦੀਆਂ। ਫਿਜ਼ੀਕਲ ਫਿਟਨੈਸ ਤੁਹਾਡੀ ਹੁੰਦੀ ਹੈ, ਮੈਂਟਲ ਫਿਟਨੈਸ ਹੁੰਦੀ ਹੈ, ਸੋਸ਼ਲ ਫਿਟਨੈਸ ਹੁੰਦੀ ਹੈ, ਕਿੰਨੇ ਲੋਕਾਂ ਤੁਹਾਨੂੰ ਮਿਲਣਾ ਜੁਲਣਾ ਹੁੰਦਾ, ਤੁਹਾਡਾ ਮੇਲ ਜੁਲ ਵੱਧਦਾ। ਪ੍ਰੋਫੈਸ਼ਨਲ ਤੁਹਾਡਾ ਪ੍ਰੋਫੈਸ਼ਨਲ ਫਿਟਨੈਸ ਤੁਹਾਡੀ, ਉਹ ਵੀ ਤੁਹਾਡਾ ਪ੍ਰੋਫੈਸ਼ਨ ਵਧੀਆ ਚਮਕਣ ਲੱਗ ਜਾਂਦਾ। ਉਸ ਤੋਂ ਲਾਸਟ ਵਿੱਚ ਸਪਿਰਚੁਅਲ ਫਿਟਨੈਸ, ਜਿਹੜਾ ਤੁਹਾਡੇ ਆਤਮਿਕ ਸ਼ਾਂਤੀ ਜਿਹੜੀ ਮਿਲਦੀ ਹੈ, ਆਤਮਿਕ ਸ਼ਾਂਤੀ ਮਿਲਦੀ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ। ਤੁਸੀਂ ਅੰਦਰ ਸਾਈਕਲਿੰਗ ਕਰਦੇ, ਰਨਿੰਗ ਕਰਦੇ, ਤੁਸੀਂ ਮੈਡੀਟੇਟ ਕਰ ਸਕਦੇ ਹੋ, ਮੈਡੀਟੇਸ਼ਨ ਕਰ ਸਕਦੇ ਹੋ। ਇਸ ਤਰ੍ਹਾਂ ਦੀ ਮੈਡੀਟੇਸ਼ਨ ਦੀ ਐਕਸਰਸਾਈਜ਼ ਹੈ ਇੱਕ ਤਰ੍ਹਾਂ ਦੀ। ਤੁਸੀਂ ਸਪਿਰਚੁਅਲੀ ਵੀ ਸਟਰੋਂਗ ਹੁੰਦੇ ਹੋ, ਹਰ ਚੀਜ਼ ਪਾਸੋਂ ਸਟਰੋਂਗ ਹੁੰਦੇ ਹੋ। ਤੇ ਮੈਂ ਹਰ ਇੱਕ ਨੂੰ ਮੋਟੀਵੇਟ ਕਰਨਾ ਚਾਹੂੰਗਾ, ਹਰ ਇੱਕ ਨੂੰ ਮੈਂ ਉਹ ਕਰਾਂਗਾ, ਅਪੀਲ ਕਰਾਂਗਾ ਕਿ ਇਹਨੂੰ ਅੱਗੇ ਤੋਂ ਅੱਗੇ ਜਿੰਨੀ ਇੰਡੋਰੈਂਸ ਤੁਸੀਂ ਵਧਾ ਸਕਦੇ ਹੋ, ਆਪਣੀ ਵਧਾਉਣ ਦੀ ਕੋਸ਼ਿਸ਼ ਕਰੋ, ਟਾਰਗੇਟ ਅਚੀਵ ਕਰੋ, ਟਾਰਗੇਟ ਬਣਾਓ ਤੇ ਨਵੇਂ ਟਾਰਗੇਟ ਬਣਾ ਕੇ, ਪਹਿਲਾਂ ਛੋਟੇ ਟਾਰਗੇਟ ਸ਼ੁਰੂ ਕਰਕੇ ਬਣਾ ਕੇ, ਉਸ ਤੋਂ ਬਾਅਦ ਅਚੀਵ ਕਰਕੇ ਹੋਰ ਲੰਬਾ ਟਾਰਗੇਟ ਹੋਰ ਐਡ ਔਨ ਕਰੋ।
ਸਾਡੇ ਨਾਲ ਇਹਦੀ ਇੱਕ ਐਗਜ਼ਾਮਪਲ ਮੇਘਾ ਜੈਨ ਜੀ ਬੈਠੇ ਨੇ, ਜਿਨ੍ਹਾਂ ਨੇ ਐਂਡਿਓਰੈਂਸ ਕਰਕੇ ਹੀ ਆਪਣੀ ਹੈਲਥ 'ਚ ਬਹੁਤ ਹੀ ਪੋਜ਼ਿਟਿਵ ਚੇਂਜਸ ਲਿਆਂਦੀਆਂ ਨੇ। ਤੇ ਪਹਿਲਾਂ ਕਾਫੀ ਮੈਡੀਸਿਨਸ ਖਾਂਦੇ ਸੀਗੇ, ਬਟ ਹੁਣ ਇਹ ਕੋਈ ਮੈਡੀਸਨ ਨਹੀਂ ਚੱਲਦੀ ਹੈਗੀ ਔਰ ਇੰਡੀਆ ਦੇ ਵਿੱਚ ਵੀ ਇਹ ਫੀਮੇਲ ਦੇ ਵਿੱਚ one of the leading cyclist ਨੇ ਮੇਘਾ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਸਪ੍ਰੀਤ ਨੇ ਬਹੁਤ ਵਧੀਆ ਐਕਸਪਲੇਨ ਕੀਤਾ ਹੈ ਵੀ ਇੰਡਿਓਰੈਂਸ ਦਾ ਤੁਹਾਨੂੰ ਪਤਾ ਚੱਲ ਗਿਆ। ਬਹੁਤ ਰਾਈਡਰ ਮੈਂ ਦੇਖਿਆ ਹੈ ਕਿ ਇੰਡਿਓਰੈਂਸ ਕਰਨਾ ਚਾਹੁੰਦੇ ਆ, ਉਹਨਾਂ ਕੋਲ ਟਾਈਮ ਦੀ ਸ਼ੋਰਟੇਜ ਹੁੰਦੀ ਹੈ ਕੁਛ ਉਹਨਾਂ ਨੂੰ, ਕਿਉਂਕਿ ਜਿਹੜੀ ਆਪਾਂ 400 600 ਲਾਉਂਦੇ ਹਾਂ, ਉਹਨਾਂ ਦੇ ਵਾਸਤੇ ਸਾਨੂੰ ਡੇਜ਼ ਵੀ ਟਾਈਮ ਵੀ ਕੱਢਣਾ ਪੈਂਦਾ ਹੈ। ਇਹ ਬਹੁਤ ਵਧੀਆ ਓਪਰਚੁਨਿਟੀ ਦਿੱਤੀ ਹੈ ਕਿ ਇਹ ਜਿਹੜੇ ਵੀ ਕਰਨਾ ਚਾਹੁੰਦੇ ਆ ਇੰਡਿਓਰੈਂਸ, ਉਹ ਇਹਦੇ ਥਰੂ ਅੱਗੇ ਓਡੈਕਸ 'ਚ ਵੀ ਜਾਣਗੇ, ਉਹਨਾਂ ਨੂੰ ਇੱਕ ਇੰਟਰਸਟ ਪੈ ਜਾਏਗਾ ਕਿ ਹਾਂ, ਅਸੀਂ ਇੰਡਿਓਰੈਂਸ ਕਰ ਸਕਦੇ ਹਾਂ। ਜਦੋਂ 200 ਕਰ ਲਈ ਤਾਂ ਉਹਨਾਂ ਨੇ ਫਿਰ 400, 300, 600 ਵਾਸਤੇ ਵੀ ਉਹ ਜਾਣਗੇ। ਇਹ ਬਹੁਤ ਮੈਂਟਲੀ ਇੱਕ ਮੈਨੂੰ ਜਦੋਂ ਵੀ ਕੁਝ ਪ੍ਰੋਬਲਮ ਲੱਗਦੀ ਹੈ, ਮੈਂ ਸਾਈਕਲ 'ਤੇ ਜਾਂਦੀ ਹਾਂ, ਮੈਂ ਆਪਣਾ ਮਿਊਜ਼ਿਕ ਲਾਉਂਦੀ ਹਾਂ ਅਤੇ ਮੇਰਾ ਮੈਡੀਟੇਸ਼ਨ ਇਹੋ ਹੀ ਹੈ, ਸਾਈਕਲਿੰਗ।